ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੈਂ ਗੱਲ ਕਰ ਰਿਹਾ ਜਿਹੜੀ ਸਾਡੇ ਭਾਈ ਸਰਬਜੀਤ ਸਿੰਘ ਖਾਲਸਾ ਜੀ, ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਨਵੀਂ ਪਾਰਟੀ ਬਣਾਈ ਆ, ਅਕਾਲੀ ਦਲ ਵਾਰਸ ਪੰਜਾਬ ਦੇ। ਇਸ ਤਰ੍ਹਾਂ ਮੈਂ ਮਾਫੀ ਚਾਹੁੰਦਾ ਜੇਕਰ ਕੋਈ ਨਾਮ ਦੇ ਵਿੱਚ ਮਿਸਟੇਕ ਹੋ ਰਹੀ ਹੋਵੇ। ਤਾਂ ਮੈਂ ਇੱਕ ਗੱਲ ਇਹ ਕਹਿ ਦੇਵਾਂ, ਪਾਰਟੀਆਂ ਬਣਾਉਣ ਦੇ ਨਾਲ ਸਾਡਾ ਪੰਜਾਬ ਔਰ ਪੰਥ ਨਹੀਂ ਬਚਣਾ, ਇਹ ਗੱਲ ਯਾਦ ਰੱਖ ਲਓ। ਜੇਕਰ ਪਾਰਟੀਆਂ, ਇਹ ਪਾਰਟੀਆਂ ਤਾਂ ਆਏ ਕੋਈ ਪੰਜਾਂ ਚਾਰਾਂ ਸਾਲਾਂ ਬਾਅਦ ਨਵੀਆਂ ਬਣਦੀਆਂ ਰਹਿੰਦੀਆਂ। ਕਿਸੇ ਟਾਈਮ ਕਾਂਗਰਸ ਤੋਂ ਦੁਖੀ ਹੋ ਕੇ ਸ਼੍ਰੋਮਣੀ ਅਕਾਲੀ ਦਲ ਬਣਿਆ, ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ, ਉਸ ਤੋਂ ਬਾਅਦ ਅੱਜ ਤੁਹਾਡੀ ਪਾਰਟੀ ਬਣ ਚੁੱਕੀ ਆ। ਪਰ ਸਾਰੇ ਲੋਕ ਅੱਡੋ ਅੱਡ ਹੋ ਰਹੇ ਆ ਤੇ ਜਿਹੜੇ ਲੋਕ ਪੰਜਾਬ ਨੂੰ ਦਿਮਾਗੀ ਤੌਰ ਤੇ ਕੁੱਟ ਰਹੇ ਆ, ਉਹਨਾਂ ਦੇ ਗਠਬੰਧਨ ਹੋ ਜਾਂਦੇ ਆ, ਤੁਸੀਂ ਅੱਡ ਦੇ ਅੱਡ ਰਹਿ ਗਏ। ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂ ਭਾਈ ਸਰਬਜੀਤ ਸਿੰਘ ਖਾਲਸਾ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਫਿਰੋਜ਼ਪੁਰ ਫਰੀਦਕੋਟ ਤੋਂ ਐਮਪੀ ਬਣੇ ਆ, ਫਰੀਦਕੋਟ ਦੇ ਹਸਪੀਟਲ ਦੇ ਵਿੱਚ ਗੇੜਾ ਮਾਰੋ ਕਿ ਲੋਕਾਂ ਨੂੰ ਚਾਹੀਦਾ ਕੀ ਆ ਔਰ ਲੋਕ ਕਿੰਨੇ ਕੁ ਔਖੇ ਬੈਠੇ ਆ। ਦੂਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹ ਪੁੱਛੋ ਕਿ ਭਾਈ ਇੱਥੇ ਸੱਟਾ ਚੱਲ ਰਿਹਾ, ਜੇ ਚੱਲ ਰਿਹਾ ਤਾਂ ਕੌਣ ਚਲਾ ਰਿਹਾ, ਕੌਣ ਇਹਨਾਂ ਨੂੰ ਇੰਨੀ ਪਰਮਿਸ਼ਨ ਦੇ ਰਿਹਾ, ਕਿਹਨੂੰ ਫੰਡ ਜਾ ਰਿਹਾ ਮਹੀਨੇ ਦਾ, ਕੌਣ ਲੈ ਰਿਹਾ। ਫਿਰ ਪੁੱਛੋ ਚਿੱਟਾ, ਫਿਰ ਵੇਖੋ ਕਿਹੜੇ ਚਿੱਟਾ ਕਿੱਥੋਂ ਸਪਲਾਈ ਆ ਰਹੀ ਆ। ਲੋਕ ਇਹਨਾਂ ਚੀਜ਼ਾਂ ਤੋਂ ਦੁਖੀ ਹੋ ਕੇ ਕੋਈ ਨਾ ਕੋਈ ਨਵੇਂ ਐਮਐਲਏ, ਨਵਾਂ ਐਮਪੀ ਬਣਾਉਂਦੇ ਆ। ਤਾਂ ਤੁਸੀਂ ਸਭ ਤੋਂ ਪਹਿਲਾਂ ਕੋਈ ਦੋ ਸਾਲ ਉੱਥੇ ਲਾਓ ਆਪਣੇ ਫਰੀਦਕੋਟ ਦੇ ਲੋਕਾਂ ਦੇ ਵਿੱਚ, ਤੇ ਨਹੀਂ ਜੇ ਤੁਸੀਂ ਵੀ ਦੂਜੇ ਐਮਪੀਆਂ ਤਰ੍ਹਾਂ ਘਰਾਂ ਦੇ ਵਿੱਚ ਬਹਿਣਾ ਤਾਂ ਫਿਰ ਉਹ ਵੀ ਇੱਕੋ ਗੱਲ ਕਹਿੰਦੇ ਜੀ ਅਸੀਂ ਵੀ ਛੇ ਮਹੀਨਿਆਂ ਦਾ ਛੇ ਕਰੋੜ ਰੁਪਈਆ ਦੇਤਾ, ਅਸੀਂ ਵੀ ਲਾਤਾ ਲੋਕਾਂ ਦੇ ਵਿੱਚ। ਤਾਂ ਉਹ ਸੱਤਰ ਪਝੱਤਰ ਸਾਲਾਂ ਤੋਂ ਇਹੀ ਗੱਲ ਕਹਿੰਦੇ ਆ ਰਹੇ ਆ। ਤੇ ਮੈਂ ਦੂਜੀ ਬੇਨਤੀ ਕਰਦਾ, ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਜਿਹੜੇ ਪਿਤਾ, ਭਾਈ ਅੰਮ੍ਰਿਤਪਾਲ ਜੀ ਖਾਲਸਾ ਜੀ ਦੇ ਪਿਤਾ ਜਿਹੜੇ, ਉਹਨਾਂ ਦੇ ਭਰਾ ਨੂੰ ਬੇਨਤੀ ਕਰਦਾ ਕਿ ਜੇਕਰ ਭਾਈ ਅੰਮ੍ਰਿਤਪਾਲ ਖਾਲਸਾ ਜੀ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਰਹੇ ਤਾਂ ਬਈ ਪੰਜਾਬ ਦੇ ਲੋਕਾਂ ਨੇ ਤਾਂ ਬਹੁਤ ਜ਼ੋਰ ਲਾਇਆ ਕਿ ਉਹਨਾਂ ਨੂੰ ਐਮਪੀ ਬਣਾ ਕੇ ਬਾਹਰ ਕੱਢ ਗਏ। ਜੇਕਰ ਉਹਨਾਂ ਨੇ ਪੰਜਾਬ ਦੇ ਲੋਕਾਂ ਵਾਸਤੇ ਸੋਚਿਆ ਤਾਂ ਫਿਰ ਅਸੀਂ ਵੀ ਸੋਚ ਗਏ। ਪਰ ਸਰਕਾਰਾਂ ਅੱਗੇ ਜ਼ੋਰ ਨਹੀਂ ਹੁੰਦਾ, ਕਿਉਂਕਿ ਸਾਡੇ ਕੋਲ ਤਾਂ ਜੇਕਰ ਸਾਡਾ ਕੋਈ ਡੇਢ ਸੌ ਐਮਪੀ ਹੁੰਦਾ ਲੋਕ ਸਭਾ ਦੇ ਵਿੱਚ ਤਾਂ ਫਿਰ ਤਾਂ ਸਰਕਾਰ ਸਿੱਟ ਕੇ ਉਹਨਾਂ ਨੂੰ ਕਹਿੰਦੇ ਵੀ ਸਾਡੇ ਬੰਦੇ ਬਾਹਰ ਕੱਢੋ, ਬੰਦੀ ਸਿੰਘਾਂ ਨੂੰ ਰਿਹਾ ਕਰੋ, ਜਾਂ ਸਾਡੇ ਆਹ ਕਰੋ ਜਾਂ ਉਹ ਕਰੋ। ਪਰ ਸਾਡੇ ਤੇਰਾਂ ਐਮਪੀ ਆ ਪੰਜਾਬ ਦੇ, ਜੇਕਰ ਉਹ ਥਾਪੀ ਮਾਰ ਕੇ ਉਹਨਾਂ ਨੂੰ ਬਾਹਰ ਵੀ ਆ ਜਾਣਗੇ ਨਾ, ਉਹ ਕਹਿਣਗੇ ਬਈ ਬਿੰਦ ਨੂੰ ਜਾਂਦੇ ਹੁਣ ਜਾਓ। ਸਾਢੇ ਪੰਜ ਸੌ ਆ ਲਗਭਗ, ਤੇ ਉਹਨਾਂ ਵਿੱਚੋਂ ਤੇਰਾਂ ਐਮਪੀਆਂ ਦਾ ਵਟੀਚਦਾ ਕੀ ਆ?
ਪਾਰਟੀਆਂ ਬਣਾ ਕੇ, ਚੈਨਲ ਬਣਾ ਕੇ ਅਸੀਂ ਲੋਕਾਂ ਅੱਗੇ ਦੱਸ ਤਾਂ ਸਕਦੇ ਵੀ ਆਹ ਕੁਝ ਹੋ ਰਿਹਾ, ਪਰ ਤੁਸੀਂ ਕੋਸ਼ਿਸ਼ ਕਰੋ ਪੰਜਾਬ ਦੇ ਜਿਹੜੇ ਗਰੀਬ ਲੋਕ ਆ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਜੋ ਵੀ, ਤੁਸੀਂ ਆਪ ਦਾ ਵੇਖਣਾ, ਪਰ ਜਾਤ ਪਾਤ ਨਾ ਮੰਨੋ ਜੇ ਕੋਈ ਵੀ। ਤਾਂ ਤੁਸੀਂ ਗਰੀਬ ਲੋਕ ਬੱਚੇ ਆ ਜਿਹੜੇ, ਉਹਨਾਂ ਦੀ ਐਡਮਿਸ਼ਨਾਂ ਚੰਗੇ ਸਕੂਲਾਂ ਦੇ ਵਿੱਚ ਕਰਾਓ ਤਾਂ ਕਿ ਉਹ ਚੰਗੇ ਅਫਸਰ ਬਣ ਸਕਣ ਤੇ ਕੱਲ੍ਹ ਨੂੰ ਆਪਣੇ ਵਰਗੇ ਧਰਨੇ ਤੇ ਬੈਠੇ ਹੋਣ ਤਾਂ ਕਮ ਸੇ ਕਮ ਲਾਠੀ ਚਾਰਜ ਤਾਂ ਨਾ ਕਰਨਗੇ। ਉਹਨਾਂ ਨੂੰ ਇਹ ਤਾਂ ਕਹਿ ਦਾਂਗੇ ਭਾਈ ਵੀ ਸਾਡੀ ਗੱਲ ਕਰੋ। ਔਰ ਜਿਨ੍ਹਾਂ ਦੇ ਖਿਲਾਫ ਤੁਸੀਂ ਲੜਾਈਆਂ ਲੜ ਰਹੇ ਆ, ਉਹਨਾਂ ਦੇ ਸਾਮਰਾਜ ਬੜੇ ਤਗੜੇ ਕੀਤੇ ਹੋਏ ਆ। ਤਾਂ ਸਾਡੇ ਕੋਲ ਇਕੱਲੇ ਐਮਪੀ ਬਣਾ ਕੇ ਵੀ ਆਪਾਂ ਕੱਖ ਨਹੀਂ ਕਰ ਸਕਦੇ। ਹੋ ਸਕਦਾ ਤੁਸੀਂ ਕੋਈ ਆਪਣਾ ਜਿਹੜਾ ਐਮਪੀ ਆ ਭਾਈ ਸਰਬਜੀਤ ਸਿੰਘ ਖਾਲਸਾ ਜੀ ਜਾਂ ਆਪਣੇ ਅੰਮ੍ਰਿਤਪਾਲ ਜੀ, ਉਹ ਕਹਿਣ ਜੀ ਤੁਸੀਂ ਆਹ ਕੰਮ ਕਰੋ, ਉਹ ਹੁੰਦਾ ਨਾ ਹੋਵੇ। ਇਸ ਕਰਕੇ ਪੜ੍ਹਾਈ ਦਾ ਧਿਆਨ ਮਰਵਾਓ, ਪਾਰਟੀਆਂ ਨਾਲ ਉਹ ਨਹੀਂ ਹੋਣਾ। ਸਭ ਤੋਂ ਵੱਡੀ ਗੱਲ ਹੈ ਕਿ ਪਾਰਟੀ ਬਣਾ ਕੇ ਕੀ ਹੋ ਗਿਆ, ਹੁਣ ਲੋਕ ਤੰਗ ਹੋ ਗਏ। ਸਮਝ ਲਓ ਜਿਹੜੇ ਪੰਥ ਦੀ ਗੱਲ ਕਰਦੇ ਆ ਲੋਕ, ਜਿਹੜੇ ਮੰਗਾਂ ਰੱਖਦੇ ਆ, ਉਹ ਤੰਗ ਹੋ ਗਏ। ਕਿਵੇਂ ਹੋ ਗਏ? ਹੁਣ ਉਹ ਵੋਟ ਕਿਹਨੂੰ ਪਾਉਣਗੇ? ਕਿਹਨੂੰ ਪਾ ਗਿਆ ਰਾਵੀ ਪੰਥ ਨੂੰ ਬਚਾਉਂਦਾ ਕੀ ਇਹ ਆਪਣੇ ਸਿਮਰਜੀਤ ਸਿੰਘ ਮਾਨ ਜੀ ਨੂੰ? ਨਹੀਂ ਯਾਰ, ਇਹਨੂੰ ਪਾਓ। ਬੰਦੇ ਪੰਜ ਛੇ ਲੱਖ ਹੋ ਗਏ ਆ, ਪਾਰਟੀਆਂ ਬਣ ਰਹੀਆਂ। ਜਿਨ੍ਹਾਂ ਨੇ ਸਿਮਰਜੀਤ ਮਾਨ ਦਾ ਪ੍ਰਚਾਰ ਕੀਤਾ, ਅੱਜ ਉਹ ਵੀ ਤੁਹਾਡੇ ਸਟੇਜ ਤੇ ਖੜੇ ਸੀ। ਐ ਅੱਡ ਅੱਡ ਹੋ ਕੇ ਜਿੱਧਰ ਨੂੰ ਲੋਕ ਹੋ ਗਏ ਆਪਾਂ ਉਧਰ ਨੂੰ ਹੋਈਏ, ਫਿਰ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਵੀ ਕੁਝ ਹੋ ਜਾਊਗਾ। ਆ ਜਿਹੜੇ ਆਪਣੇ ਕਾਹਨ ਸਿੰਘ ਜੀ ਵਾਲਾ, ਇਹ ਵੀ ਅੱਡ ਹੋ ਗਏ, ਸਾਰੇ ਦੇ ਸਾਰੇ ਅੱਡ ਹੋਏ ਫਿਰਦੇ ਆ। ਤਾਂ ਲੋਕ ਦੱਸੋ ਹੁਣ ਜਾਣਗੇ ਕਿੱਧਰ? ਤਾਂ ਜਿਵੇਂ ਕਿਸੇ ਟਾਈਮ ਤੇ ਅਕਾਲੀ ਦਲ ਬਣਿਆ, ਲੋਕ ਦੁਖੀ ਹੋ ਗਏ, ਸਿਮਰਜੀਤ ਮਾਨ ਜੀ ਨੇ ਪਾਰਟੀ ਬਣਾ ਲਈ, ਲੋਕ ਸਾਰਿਆਂ ਤੋਂ ਦੁਖੀ ਹੋ ਗਏ ਤਾਂ ਕਹਿੰਦੇ ਚਲੋ ਭਗਵੰਤ ਮਾਨ ਨੂੰ ਜਿਤਾ ਦਿਓ। ਭਗਵੰਤ ਮਾਨ ਨੇ ਕੀ ਕਰਤਾ? ਸਾਡੇ ਪਿਓ ਦਾਦਿਆਂ ਵੇਲੇ ਪਾਰਟੀ ਬਣੀ ਸੀ, ਅੱਜ ਸਾਡੇ ਵੇਲੇ ਬਣੀ ਜਾਂਦੀ ਆ। ਤਾਂ ਜਿਵੇਂ ਸਾਡੇ ਪਿਓ ਦਾਦਿਆਂ ਦਾ ਬੇੜਾ ਬੈਠਾ ਪਿਆ, ਉਵੇਂ ਤੁਸੀਂ ਸਾਡਾ ਬਿਠਾਈ ਜਾਂਦੇ ਆ। ਸਾਡਾ ਭਲਾ ਕੀ ਹੋਊਗਾ ਇਹਦੇ ਵਿੱਚ? ਤੁਹਾਨੂੰ ਪੰਜਾਬ ਦੇ ਵਿੱਚ ਦੋ ਐਮਪੀ ਬਣਾਉਣ ਦਾ ਫਾਇਦਾ ਕੀ ਹੋਇਆ? ਫਾਇਦਾ ਚਲੋ ਮੈਂ ਗੱਲ ਕਰਦਾ, ਚਲੋ ਭਾਈ ਅੰਮ੍ਰਿਤਪਾਲ ਖਾਲਸਾ ਜੀ ਤਾਂ ਜੇਲ੍ਹ ਦੇ ਵਿੱਚ, ਪਰ ਤੁਸੀਂ ਜੋ ਲੋਕ ਸਭਾ ਦੇ ਵਿੱਚ ਤਾਂ ਕੋਈ ਮੁੱਦਾ ਚੱਕ ਕੇ ਚਲੋ ਹੱਲ ਵੀ ਨਹੀਂ ਹੋਣ ਲੱਗੇ ਆਪਣੇ। ਬਾਹਰ ਕੰਮ ਕਰੋ ਤੁਸੀਂ, ਤੁਹਾਡੇ ਕੋਲ ਨੌ ਹਲਕੇ ਆ, ਨੌ ਹਲਕਿਆਂ ਦੇ ਵਿੱਚ ਗੇੜੇ ਮਾਰੋ। ਕਿੱਥੇ ਹਰ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸੱਟਾ ਚਿੱਟਾ ਚੱਲ ਰਿਹਾ, ਦੋ ਨੰਬਰ ਦੇ ਪ੍ਰਕਾਰ ਦੇ ਧੰਦੇ ਚੱਲ ਰਹੇ, ਬੰਦ ਕਰਾਓ। ਕਦੋਂ ਕਰਾਉਂਗੇ? ਕਿਹੜੇ ਟਾਈਮ ਤੇ ਕਰਾਉਂਗੇ? ਜਿੱਥੇ ਕੋਈ ਐਮਐਲਏ ਰੇਤ ਤੇ ਰੇਤ ਦੀ ਖੱਡ ਤੇ ਮੁੱਗਣੀ ਮਾਰ ਕੇ ਬੈਠਾ, ਗੁੰਝਲੀ ਮਾਰ ਕੇ ਬੈਠਾ, ਜਾਓ ਬੀਨ ਲੈ ਕੇ ਬਣ ਕੇ ਸਪੇਰੇ ਜਾਓ, ਮਾਰੋ ਬੀਨ ਦੇ ਲੂਰੇ ਤੇ ਉਹਨੂੰ ਪਾਸੇ ਕਰੋ, ਕੈਦ ਕਰੋ ਉਹਨੂੰ, ਲੋਕਾਂ ਦੇ ਸਾਹਮਣੇ ਕਰੋ। ਪਾਰਟੀਆਂ ਔਰ ਚੈਨਲ ਬਣਾ ਲਓ, ਪਰ ਇਹਦੇ ਨਾਲ ਫਾਇਦਾ ਨਹੀਂ ਹੋਣਾ।
ਜੇ ਗੱਲ ਕਰੀਏ, ਚੈਨਲ ਬਣਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਜਿੱਤੇਗਾ ਪੰਜਾਬ, ਤਾਂ ਮੈਨੂੰ ਤੁਸੀਂ ਇਹ ਦੱਸ ਦਿਓ ਵੀ ਪੰਜਾਬ ਨੇ ਕਿਹੜੇ ਜਿੱਤ ਕੇ ਮੈਡਲ ਲੈ ਲਏ? ਇਹ ਕੋਈ ਇਹਦੇ ਨਾਲ ਆਪਣੇ ਭਲੇ ਨਹੀਂ ਹੋਣ ਲੱਗੇ। ਬੜੇ ਲੋਕਾਂ ਨੇ ਹਰ ਜਾਤੀ ਦੇ ਕੋਈ ਨਾ ਕੋਈ ਪਾਰਟੀ ਬਣਾਈ ਹੋਈ ਆ। ਜੇ ਮੈਂ ਅੱਜ ਇਹ ਗੱਲ ਕਰਾਂ, ਕਿਸਾਨ ਯੂਨੀਅਨ ਗੁੱਸਾ ਨਾ ਕਰੇ ਤਾਂ ਚੰਗੀ ਗੱਲ ਆ, ਪਰ ਮੈਂ ਕੋਈ ਗਲਤ ਗੱਲ ਨਹੀਂ ਕਹਿਣ ਲੱਗਿਆ। ਇਕੱਤੀ ਬੱਤੀ ਜਥੇਬੰਦੀਆਂ ਬਣੀਆਂ ਕਿਸਾਨ ਯੂਨੀਅਨ ਦੀਆਂ, ਇਕੱਤੀ ਜਥੇ ਇਕੱਤੀ ਬੱਤੀ ਜਥੇਬੰਦੀਆਂ। ਮੰਗ ਕੀ ਆ? ਸਾਰਿਆਂ ਦੀ ਖੇਤੀ ਆ, ਪਰ ਅੱਡ ਕਿਉਂ ਹੋ ਗਏ? ਜਦੋਂ ਇਹਨਾਂ ਦੀਆਂ ਜਥੇਬੰਦੀਆਂ ਅਲੱਗ ਬਣੀਆਂ ਪਈਆਂ, ਫਿਰ ਅਲੱਗ-ਅਲੱਗ ਸੋਚਾਂ ਹੋ ਗਈਆਂ, ਤਾਂ ਮਤਲਬ ਅਲੱਗ-ਅਲੱਗ ਪੈਲੀ ਦੀ ਕੋਈ ਡਿਮਾਂਡ ਆ। ਸਾਰੇ ਲੋਕ ਦੇਸ਼ ਦੇ ਵਿੱਚ ਪਾਰਟੀ ਬਣਾਉਂਦੇ ਆ ਤੇ ਕਹਿੰਦੇ ਦੇਸ਼ ਨੂੰ ਬਚਾਉਣਾ, ਪਰ ਜਿੰਨਾ ਲੋਕ ਜਿੰਨਾ ਪਾਰਟੀਆਂ ਨੇ ਦੇਸ਼ ਨੂੰ ਮਾਰਿਆ, ਓਨਾ ਕਿਸੇ ਨੇ ਮਾਰਿਆ ਹੀ ਨਹੀਂ। ਭਾਈ ਸਾਹਿਬ, ਬਿਜ਼ਨਸਮੈਨਾਂ ਤੋਂ ਸਾਡਾ ਖਹਿੜਾ ਛੁਡਾਓ। ਜੇਕਰ ਫਰੀਦਕੋਟ ਦੇ ਵਿੱਚ ਫਿਰ ਵੀ ਬਿਜ਼ਨਸਮੈਨ ਰਾਜ ਕਰਦੇ ਰਹਿ ਗਏ ਤਾਂ ਫਿਰ ਸਰਬਜੀਤ ਖਾਲਸਾ ਨੂੰ ਬਚਾਉ ਬਣਾਉਣ ਦਾ ਫਾਇਦਾ ਕੀ ਹੋ ਗਿਆ? ਇਹ ਤਾਂ ਕਦੇ ਲੋਕਾਂ ਦੇ ਵਿੱਚ ਅਸੀਂ ਵੇਖਿਆ ਹੀ ਨਹੀਂ। ਜਾਂ ਤਾਂ ਵਿਆਹ ਸ਼ਾਦੀ ਤੇ ਹੋਣਗੇ ਜਾਂ ਕਿਸੇ ਦੇ ਮਤਲਬ ਮਰਗ ਤੇ ਜਾਂਦੇ, ਉਹਦਾ ਤਾਂ ਫਿਰ ਸਾਰੇ ਉਹ ਐਮਐਲਏ ਐਮਪੀ ਕਰੀ ਜਾਂਦੇ ਆ। ਤੁਹਾਨੂੰ ਬਣਾਇਆ ਲੋਕਾਂ ਨੇ ਵੀ ਤੁਸੀਂ ਕੁਛ ਨਾ ਕੁਛ ਨਵਾਂ ਕਰੋ, ਤਾਂ ਕਰੋ, ਕਦੋਂ ਕਰੋਗੇ? ਕੱਲਾ ਸਟੇਜਾਂ ਤੋਂ ਗੱਜਣਾ ਵੀ ਫਾਇਦੇਮੰਦ ਨਹੀਂਗਾ। ਸਾਡੀਆਂ ਜੇਬਾਂ 'ਚ ਤਾਂ ਇੰਨਾ ਪੈਸਾ ਨਹੀਂਗਾ ਵੀ ਅਸੀਂ ਪਿੰਡਾਂ ਦੇ ਵਿੱਚ ਜਾਈਏ, ਲੋਕਾਂ ਨੂੰ ਆਖੀਏ, ਪਰ ਤੁਹਾਨੂੰ ਤਾਂ ਫਰੀਦਕੋਟ ਦੇ ਲੋਕ ਤਨਖਾਹ ਦਿੰਦੇ ਆ, ਪੈਨਸ਼ਨ ਵੀ ਦੇਣਗੇ, ਗੱਡੀ ਵੀ ਦਿੱਤੀ ਆ। ਤਾਂ ਤੁਸੀਂ ਇਹ ਗੱਲ ਯਾਦ ਰੱਖੋ, ਤੁਸੀਂ ਲੋਕਾਂ ਦੇ ਵਿੱਚ ਜਾਓ। ਪਾਰਟੀ ਤੁਸੀਂ ਅੱਜ ਤੋਂ ਦੋ ਸਾਲ ਬਾਅਦ ਵੀ ਬਣਾ ਸਕਦੇ ਸੀ, ਪਰ ਉਹ ਤਾਂ ਇਲੈਕਸ਼ਨ ਆ ਗਿਆ। ਤੁਸੀਂ ਕੰਮ ਹੀ ਇੰਨਾ ਕੁ ਕਰਦੇ ਕਿ ਲੋਕ ਕਹਿੰਦੇ ਵੀ ਭਾਈ ਅਸੀਂ ਬਣਾਉਣਾ ਹੀ ਅੰਮ੍ਰਿਤਪਾਲ ਨੂੰ ਆ, ਬਣਾਉਣਾ ਹੀ ਸਰਬਜੀਤ ਖਾਲਸਾ ਨੂੰ ਆ। ਪਰ ਯਾਦ ਰੱਖੋ, ਫਿਰ ਵੀ ਇੱਕੋ ਗੱਲ ਕਹੂੰਗਾ ਕਿ ਜਿੰਨਾ ਚਿਰ ਬਿਜ਼ਨਸਮੈਨਾਂ ਦੀ ਸੋਚ ਨੂੰ ਨਹੀਂ ਫੜਦੇ, ਓਨਾ ਚਿਰ ਆਪਾਂ ਕੱਖ ਨਹੀਂ ਕਰ ਸਕਦੇ। ਸਾਡੇ ਬੱਚਿਆਂ ਨੂੰ, ਲੋਕਾਂ ਨੂੰ ਉਹਨਾਂ ਨੇ ਸਿਹਤ ਤੋਂ ਮਾਰਿਆ, ਸਿੱਖਿਆ ਤੋਂ ਮਾਰਿਆ, ਰੁਜ਼ਗਾਰ ਤੋਂ ਮਾਰਿਆ। ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ ਬਾਹਰ ਜਾਣ ਤੋਂ ਨਹੀਂ ਰੋਕ ਸਕਦੇ, ਕਿਉਂਕਿ ਉਹ ਰੁਜ਼ਗਾਰ ਵਾਸਤੇ ਗਏ ਆ। ਚਲੋ ਰੁਜ਼ਗਾਰ ਤੁਸੀਂ ਨਹੀਂ ਦੇ ਸਕਦੇ, ਇਹ ਵੀ ਗੱਲ ਮੰਨਦਾ, ਪਰ ਤੁਸੀਂ ਸਕੂਲਾਂ ਦੇ ਵਿੱਚ ਟੀਚਰ ਪੂਰੀ ਕਰਨ ਦੀ ਮੰਗ ਰੱਖ ਸਕਦੇ ਆ, ਹਸਪੀਟਲਾਂ 'ਚ ਡਾਕਟਰ ਪੂਰੇ ਕਰਨ ਦੀ ਮੰਗ ਰੱਖ ਸਕਦੇ ਆ, ਤੁਸੀਂ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੀ ਚੌਵੀ ਘੰਟੇ ਡਿਊਟੀ ਦੀ ਮੰਗ ਰੱਖ ਸਕਦੇ ਆ, ਤੁਸੀਂ ਉੱਥੇ ਬੈੱਡਾਂ ਦੀ ਡਿਮਾਂਡ ਕਰ ਸਕਦੇ ਆ, ਔਰ ਜਿਹੜੇ ਤੁਹਾਡੇ ਫਰੀਦਕੋਟ ਦੇ ਵਿੱਚ ਪ੍ਰਾਈਵੇਟ ਹਸਪੀਟਲ ਆ, ਉਹਨਾਂ ਨਾਲੋਂ ਜ਼ਿਆਦਾ ਇਲਾਜ ਲਿਆਉਣ ਦੀ ਸ਼ਮਤਾ ਰੱਖ ਸਕਦੇ ਆ। ਜੇਕਰ ਤੁਸੀਂ ਇਹਨਾਂ ਚੀਜ਼ਾਂ ਦੀ ਨਹੀਂ ਤੁਸੀਂ ਵਾਧਾ ਕਰਦੇ, ਤਾਂ ਫਿਰ ਯਾਦ ਰੱਖੋ, ਜਿਹੜੇ ਦੂਜੇ ਐਮਪੀ ਬਣਾਏ ਆ ਤੇ ਤੁਸੀਂ ਐਮਪੀ ਬਣੇ ਆ, ਤੁਹਾਡੇ 'ਚ ਕੋਈ ਉਹਨਾਂ 'ਚ ਕੋਈ ਫਰਕ ਨਹੀਂਗਾ। ਯਾਦ ਰੱਖੋ ਕਿ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚਿੱਟੇ ਤੋਂ, ਦੋ ਨੰਬਰ ਦੇ ਧੰਦਿਆਂ ਤੋਂ, ਸਕੂਲਾਂ ਤੋਂ, ਹਸਪੀਟਲਾਂ ਤੋਂ ਦੁਖੀ ਹੋ ਕੇ ਤੁਹਾਨੂੰ ਜਿਤਾਇਆ ਤੇ ਤੁਸੀਂ ਉਹਨਾਂ ਦੁਖੀ ਲੋਕਾਂ ਦੀ ਮਲਮ ਆ, ਤੇ ਜੇਕਰ ਮਲਮ ਟੂਪ ਦੇ ਵਿੱਚ ਪਈ ਸੁੱਕ ਜੂਗੀ, ਫਿਰ ਉਹ ਮਲਮ ਸਾਡੇ ਕੰਮ ਦੀ ਨਹੀਂਗੀ। ਔਰ ਇਹ ਮਲਮ ਸਾਡੇ ਜ਼ਖਮਾਂ ਤੇ ਲਾਉਣ ਵਾਸਤੇ ਅਸੀਂ ਬਣਾਈ ਆ, ਇਹ ਰਗੜੀ ਆ, ਅਸੀਂ ਅਸੀਂ ਰਗੜ ਕੇ ਇਹਦਾ ਰਿਜ਼ਲਟ ਕੱਢਿਆ। ਪਰ ਹੁਣ ਇੰਨੀ ਕੁ ਬੇਨਤੀ ਆ, ਇਹ ਮਲਮ ਘਰੇ ਪਈ ਨਾ ਸੁੱਕ ਜੇ ਕਿਤੇ, ਬਾ ਲੋਕ ਸਭਾ ਲੋਕ ਸਭਾ ਤੋਂ ਘਰੇ ਨਾ ਸੁੱਕ ਜੇ। ਇਸ ਕਰਕੇ ਮਲਮ ਲੋਕਾਂ ਦੇ ਜ਼ਖਮਾਂ ਤੇ ਲੱਗੇ। ਤੇ ਪਾਰਟੀਆਂ ਤੁਸੀਂ ਬਣਾਈਆਂ ਹੈਗੀਆਂ, ਪਰ ਪਾਰਟੀਆਂ ਦੇ ਨਾਲ ਲੋਕ ਸ਼ਸ਼ੋ ਪੁੰਜੀ ਦੇ ਵਿੱਚ ਪੈ ਗਏ ਕਿ ਪੰਥ ਦੀ ਗੱਲ ਕਰਨ ਵਾਲੇ ਸਾਰੇ ਖੜੇ ਹੋ ਗਏ, ਔਰ ਸੁਖਬੀਰ ਬਾਦਲ ਹੋ ਗਿਆ, ਮਜੀਠੀਆ ਹੋ ਗਿਆ, ਤੁਸੀਂ ਹੋ ਗਏ, ਕਾਹਨ ਸਿੰਘ ਜੀ ਵਾਲੇ ਹੋ ਗਏ, ਸਿਮਰਜੀਤ ਸਿੰਘ ਜੀ ਹੋ ਗਏ ਮਾਨ, ਹੋਰ ਕਈ ਪੰਥ ਦੀ ਗੱਲ ਕਰਨ ਵਾਸਤੇ ਖੜੇ ਹੋ ਗਏ। ਤਾਂ ਲੋਕ ਕਹਿੰਦੇ ਵੀ ਸੱਤ ਅੱਠ ਬਟਨ ਤਾਂ ਹੁਣ ਪੰਥ ਦੀ ਗੱਲ ਕਰਨ ਵਾਲੇ ਹੀ ਹੋ ਗਏ। ਤਾਂ ਪਹਿਲਾਂ ਤੁਸੀਂ ਆਸ ਮੇ ਏਕਾ ਤਾਂ ਹੋ ਜਾਓ। ਜਿਸ ਦਿਨ ਤੁਹਾਨੂੰ ਪੁਲਿਸ ਨੇ ਚੱਕਣਾ, ਉਦਾਹਰਨ ਦਿੰਨਾ, ਜਿਸ ਦਿਨ ਤੁਹਾਨੂੰ ਉਹਨਾਂ ਨੇ ਅੰਦਰ ਕਰਨਾ ਸਰਕਾਰਾਂ ਨੇ, ਇੱਕ ਉਦਾਹਰਨ ਵਜੋਂ ਕਹਿ ਰਿਹਾ, ਉਸ ਦਿਨ ਉਹਨਾਂ ਸਾਰਿਆਂ ਨੇ ਤੁਹਾਨੂੰ ਉਹ ਕਰਨਾ ਵੀ ਆ ਜਾਓ ਭਾਈ ਹੁਣ ਆ ਜਾਓ। ਜਿਵੇਂ ਨੂਨ ਆਡਾ, ਮਿਰਚ ਆਡਾ, ਮਸਾਲਾ ਆਡਾ, ਅਦਰਕ ਆਡਾ, ਲਸਣ ਆਡਾ, ਪੁਦੀਨਾ ਆਡਾ, ਆ ਧਨੀਆ ਆਡਾ, ਸਾਰਾ ਕੁਛ ਅੱਡ ਅੱਡਾ, ਟਮਾਟਰ ਆਡਾ, ਗੰਢਾ ਆਡਾ, ਹੋਰ ਕੋਈ ਚੀਜ਼ਾਂ ਵੇਖ ਲਓ, ਪਰ ਕੁੰਡੇ 'ਚ ਪੈ ਕੇ ਚਟਨੀ ਇਕੱਠਿਆਂ ਦੀ ਬਣਦੀ ਆ। ਇਹ ਨੋਟ ਰੱਖੋ ਜੀ। ਹੁਣ ਉਹ ਅਦਰਕ, ਲਸਣ, ਮਿਰਚਾਂ, ਲੂਣ, ਜੋ ਕੁਛ ਵੀ ਅੱਡ ਹੋਇਆ ਪਿਆ, ਇਹ ਸਾਰੇ ਕੁੰਡੇ ਦੇ ਵਿੱਚ ਇਕੱਠੇ ਹੀ ਕਰਨੇ ਹੁੰਦੇ ਆ। ਇਸ ਕਰਕੇ ਮੇਰੀ ਉਦਾਹਰਨ ਨੂੰ ਸਮਝੋ ਜੇ, ਆਖਾਂ ਧੀ ਨੂੰ ਨੋਏ ਤੂੰ ਕੰਨ ਕਰੀ। ਤੇ ਜੇਕਰ ਪੰਜਾਬ ਦੇ ਲੋਕੋ ਮੇਰੀ ਗੱਲ ਗਲਤ ਹੋਵੇ, ਭਰਾਵੋ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਮੰਗਦੇ ਆ, ਪਰ ਹੈ ਸੱਚ ਆ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਡੀ ਬੇਨਤੀ ਆ ਮੀਡੀਆ ਚੈਨਲਾਂ ਨੂੰ ਕਿ ਗਰੀਬ ਲੋਕਾਂ ਨੂੰ ਵਿਖਾਇਆ ਜਾਵੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਹਾਲਾਤ ਕੀ ਆ। ਇੱਕ ਜਿਹੜਾ ਕਹਿ ਲਓ ਤੁਸੀਂ ਕੋਈ ਇੰਗਲਿਸ਼ ਵਾਲੇ ਜਿਹੜੇ ਕਹਿ ਲਓ ਪੱਤਰਕਾਰ ਰੱਖੋ, ਜਿਹੜਾ ਇੱਕ ਤੁਹਾਡਾ ਚੈਨਲ ਹੋਵੇ ਵੀ ਉਹ ਇੰਗਲਿਸ਼ ਟਰਾਂਸਲੇਸ਼ਨ ਕਰਕੇ ਦੱਸੇ ਤੇ ਉਹਨਾਂ ਅੰਗਰੇਜ਼ਾਂ ਨੂੰ ਪਤਾ ਲੱਗ ਸਕੇ ਕਿ ਜਿਵੇਂ ਤੁਸੀਂ ਸਾਨੂੰ ਕੁੱਟਦੇ ਮਾਰਦੇ ਸੀ, ਉਸੇ ਤਰ੍ਹਾਂ ਤੁਸੀਂ ਇਹ ਸਾਨੂੰ ਛਾਂਟਿਆਂ ਨਾਲ ਤਾਂ ਨਹੀਂ ਮਾਰਦੇ, ਪਰ ਦਿਮਾਗੀ ਤੌਰ ਤੇ ਸਾਡੇ ਮੰਤਰੀ ਤੇ ਬਿਜ਼ਨਸਮੈਨ ਰਲ ਕੇ ਸਾਨੂੰ ਇੰਨਾ ਹੀ ਕੁੱਟੀ ਜਾਂਦੇ ਆ। ਤੁਹਾਡੇ 'ਚ ਕੋਈ ਇਹਨਾਂ 'ਚ ਫਰਕ ਨਹੀਂ। ਤੁਹਾਡਾ ਰੰਗ ਗੋਰਾ ਤੇ ਵਾਲ ਭੂਰੇ ਸੀ, ਇਹਨਾਂ ਦੇ ਵਾਲ ਕਾਲੇ ਤੇ ਰੰਗ ਵੀ ਕਾ ਕਾਲਾ ਤੇ ਅੰਦਰੋਂ ਮਨ ਵੀ ਕਾਲਾ, ਤੁਹਾਡੇ ਨਾਲ ਦੇ ਹੀ ਆ, ਇਹਨਾਂ ਦਾ ਫਰਕ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।